ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀਰ ਜੀ, ਠੀਕ ਠਾਕ ਹੈ ਸਾਰੇ? ਵਧੀਆ, ਉਮੀਦ ਕਰਦੇ ਹਾਂ ਬਾਈ ਸਾਰੇ ਠੀਕ ਠਾਕ ਹੋਣਗੇ। ਅੱਜ ਬਾਈ ਸਵੇਰ ਤੇ ਹੀ ਲੱਗੀਆਂ ਕਣੀਆਂ ਜੀਆਂ ਪੈਣ, ਕੁਛ ਰਾਤ ਵੀ ਪੈਂਦੀਆਂ ਰਹੀਆਂ। ਮੌਸਮ ਬਦਲ ਗਿਆ। ਪੱਟ ਤੀਆਂ ਬਾਈ ਇੱਟਾਂ ਉਂਟਾਂ ਬੰਦਿਆਂ ਨੇ ਆਪਣੇ ਨੇ, ਸਾਰਾ ਦੇਖੋ ਪੱਟ ਕੇ ਪਰਾਂ ਕੱਢਤੀਆਂ। ਉਰੇ ਮਿੱਟੀ ਪਾਉਣੀ ਥੋੜ੍ਹੀ। ਸਮਾਨ ਕੱਢਿਆ ਵਾ ਆਪਣਾ ਬਾਹਰ, ਉਹ ਇਹਨੂੰ ਢੱਕਾਂਗੇ ਆਪਾਂ। ਪਵਾ ਮਾਤਰ ਉੱਪਰ ਨੂੰ ਪਾ ਦੇ ਬੁੱਗੇ, ਇਸਕੇ ਪਾਣੀ ਲੱਗਣੇ ਦੇ। ਇਹ ਤਾਂ ਬਹੁਤ ਸਾਂਭ ਕੇ ਰੱਖਣੇ ਵਾਲੀ ਚੀਜ਼ ਹੈ। ਰਾਤ ਬਈ ਲੇਟ ਹੋ ਗਏ ਤੇ ਆਪਾਂ ਉੱਥੇ, ਫਿਰ ਉਸ ਕਰਕੇ ਆਪਾਂ ਟਰੈਕਟਰ ਉੱਥੇ ਖੜਾਇਆ ਏ ਤੇ ਬਾਈ ਪਾ, ਕੁਲਵਿੰਦਰ ਵੀਰ ਪਾ। ਇਹ ਲਾ ਗਏ ਬਾਈ ਕੱਲ੍ਹ ਸਾਰਾ ਮਾਲ, ਆਪਾਂ ਤਾਂ ਪਹਿਲਾਂ ਲੰਘ ਗਏ ਤੇ। 15% ਬਾਈ ਉਹ ਲਾਲ ਰੰਗ ਭੇਜਿਆ ਬਾਈਆਂ ਨੇ ਵਿੱਚ ਡਿਜ਼ਾਈਨ ਪਾਣੇ ਵਾਸਤੇ। ਬਾਕੀ ਆਪਣਾ ਉਹ ਚਿੱਟਾ ਹੀ ਹੈ, ਵਾਈਟ ਜਿਹਾ ਲਾ ਲਿਓ, ਸੀਮਿੰਟ ਟਾਈਪ ਜਿਹਾ ਆ ਜਾਣਾ ਉਹ। 80 mm ਹੈ ਬਾਈ ਉਹ ਟਾਇਲ, ਬਹੁਤ ਵਾਜਬ ਰੇਟ ਗੈਲ ਭੇਜੀ ਹੈ ਵਿਚਾਰਿਆਂ ਨੇ ਆਪਣੇ ਕੋਲ। ਇਹ ਬਾਈ ਆਪਣਾ ਖੂਹ ਹੈ ਪੁਰਾਣਾ, ਖਵਾਜਾ ਵਲੀ, ਡੂੰਘਾ ਬਹੁਤ ਹੈ। ਇਹ ਅੱਧੇ ਵਾ ਲੈਂਟਰ ਪਾ ਕੇ ਆਪਾਂ ਨੇ ਬੰਦ ਕਰਿਆ ਵਾ। ਤੇ ਉਰੇ ਤੱਕ ਲੈਂਟਰ ਪਿਆ ਪਾਇਆ ਵਾ ਆਪਾਂ ਨੇ। ਉੱਪਰ ਲੈਂਟਰ ਪਾ ਕੇ ਬੰਦ ਕਰਿਆ ਵਾ, ਅੱਧਾ ਰੱਖਿਆ ਵਾ ਇਹਦਾ। ਉੱਪਰ ਉੱਪਰ ਲੈਂਟਰ ਪਾਇਆ ਵਾ, ਦੇਖੋ। ਖੰਭੇ ਪਾ ਕੇ ਖੰਭੇ ਕੇ ਉੱਪਰ ਲੈਂਟਰ ਪਾਇਆ ਵਾ, ਐਨ ਮਜ਼ਬੂਤੀ ਕਰਕੇ ਪੱਕਾ ਕੰਮ ਕਰਿਆ ਵਾ। ਬੇਟ ਲਿਆਇਆ ਤਾ ਬਈ ਅਮਨ ਰਾਤ ਕਿ ਜੌਨ ਡੀਅਰ ਦਾ ਕਵਰ ਹੈ। यो हम ਪਹੁੰਚਾ ਕੇ ਬੇਟ ਉਸਕੇ ਆਪਾਂ। ਤਾਰ ਦੇ ਬਾਈ ਦੋਏ ਬੱਟੇ ਕਵਰ ਹੈ। ਅਮਨ ਹੈ ਨਹੀਂ, ਅਮਨ ਗਿਆ ਵਾ ਪਾਸੇ ਨੂੰ, ਗੱਲ ਹੋਈ ਦੀ ਅੰਬਾਲੇ ਗਿਆ ਵਾ। ਚਲਾਂ ਬਾਈ ਆਪਾਂ ਫਿਟਿੰਗ ਕਰਾਂਗੇ, ਫੇਰ ਇਹਨਾਂ ਕੀ ਪੇਂਟ ਹੋਏਗਾ, ਇਹਨਾਂ ਨੂੰ ਪੇਂਟ ਪੂੰਟ ਕਰਕੇ ਫਿਟਿੰਗ ਕਰਾਂਗੇ। ਠੀਕ ਹੈ ਜੀ, ਬਣੇ ਰਹੋ ਅੱਜ ਕੀ ਵੀਡੀਓ ਗੈਲ। ਮੌਸਮ ਪੈ ਰਿਹਾ ਬਾਈ ਮੀਂਹ, ਰਿਸਮਾ ਰਿਸਮਾ ਜਿਹਾ। ਹਵਾ ਹੁਵਾ ਤੇ ਚਲੋ ਬਚਾਓ ਹੈ ਹਲੇ। ਚਲ ਬਾਈ ਮੀਂਹ ਕਾ ਤਾਂ ਕੋਈ ਡਰ ਨਹੀਂ ਹੈਗਾ, ਸੁੱਕਾ ਸਿੱਧਾ ਜਿਹਾ ਪੈ ਜਾ ਥੋੜ੍ਹਾ ਬਹੁਤਾ। ਆਪਣਾ ਹਵਾ ਕਾ ਹਰ ਗੜਿਆਂ ਗੁੜਿਆਂ ਦੇ ਬਚਾਓ ਰਹਿਣਾ ਚਾਹੀਦਾ ਬਾਈ। ਜਿਸ ਤਰ੍ਹਾਂ ਚਲੋ ਫਸਲਾਂ ਹੀ ਬੰਨਾ ਸਾਰੇ ਪਰ ਹੈ।
ਆ ਗਈ ਬਈ ਆਪਣੇ ਸਮਾਨ ਕੀ ਡਿਲੀਵਰੀ। ਡਿਲੀਵਰੀ ਦਈ ਬਾਈਆਂ ਨੇ ਗੈਲ ਬਿੱਲ।
ਹੋਰ ਚਾਹ ਪਾਣੀ ਛਕ ਲਿਓ, ਪਹਿਲਾਂ ਪੀ ਲਿਓ।
ਨਿਊ ਖੈਰਾ ਬਸ। ਠੀਕ ਹੈ, ਆ ਗਿਆ ਸਮਾਨ, ਪਹੁੰਚ ਗਿਆ। ਰਾਤ ਆਣੀ ਤੀ ਬਾਈ ਬੱਸ 4 ਵਜੇ, ਮਤਲਬ ਤੜਕੇ 3 ਕੁ ਵਜੇ, ਲੇਟ ਹੋ ਗਈ ਬੱਸ। ਆ ਮੈਨੂੰ ਉੱਪਰ ਦੇਖ ਕਿੰਨੀਆਂ ਪਈਆਂ। ਲਿਓ ਜੀ, ਲਿਆਏ ਤੇ ਆਪਾਂ ਰਾਜਪੁਰੇ ਤੇ ਜਾ ਕੇ ਬੱਸ ਮਾ ਆਇਆ ਸਮਾਨ ਆਪਣਾ, ਯੋ ਕਰਤਾ ਫਿੱਟ ਐਨ। ਇਹ ਮੰਗਾਇਆ ਬਈ ਆਪਾਂ ਨੇ ਡਰਿਲ ਖਾਦ ਪਾਣੇ ਵਾਸਤੇ ਮੱਕੀ ਮਾ ਸਪੈਸ਼ਲ। ਪਿੱਛੇ ਨਾ ਮੱਕੀ ਮਾ ਰੇਹ ਪਾਏ ਕਰਿੰਦੇ ਆਪਾਂ, ਮੱਕੀ ਕੇ ਪੱਤੇ ਫੂਕ ਜੇ ਕਰਿੰਦੇ, ਉੱਪਰ ਗੋਬਾ ਮਾ ਯੂਰੀਆ, DAP ਜੋ ਵੀ ਪਾਵੇਂ ਦੇ ਵਿੱਚ ਪੈ ਜੇ ਕਰਿਆ ਤਾ। ਇਹ ਵੀ ਉਹ ਅੱਗੇ ਖੇਲੀ ਮੈਨੂੰ ਚਲੇਗੀ ਡਰਿਲ, ਐਨ ਪੂਰਾ ਪੂਰਾ ਖਾਦ ਪਾਈ ਕਰੇਗੀ। ਇਸ ਨੂੰ ਜਿੱਥੇ ਮਰਜ਼ੀ ਕਰ ਲਿਓ। ਇਸ ਗੈਲ ਆਪਾਂ ਗੰਨੇ ਮਾ ਵੀ ਪਾ ਸਕਾਂ ਆਪਣੇ ਮਾ ਚੁੰਗੀ ਦੇਣਾ ਜਾਂ ਉਸ ਮਾ ਵੀ। ਦੋ ਪੋਰ ਹੈ ਇਸ ਮਾ। ਬਾਜ ਕੰਪਨੀ ਕੀ ਹੈ ਬਾਈ ਉਹ। ਅਮਨ ਨੇ ਮੰਗਾ ਕੇ ਦਈ ਹੈ ਆਪਾਂ ਨੂੰ ਉਹ। ਦੋ ਆਈਆਂ ਮਸ਼ੀਨਾਂ, ਇੱਕ ਹੋਰ ਬੰਦੇ ਨੂੰ ਦੇਣੀ ਹੈ, ਉਹ ਸਰਪ੍ਰਾਈਜ਼ ਹੈ ਵੀ ਜਿਸ ਪਾ ਜਾਏਗੀ ਉਹ। ਘੱਟ ਵੱਧ ਡਰਿਲ ਜਿਸ ਤੋਂ ਜਿੰਨਾ ਮਰਜ਼ੀ ਖੋਲੋ, ਵਧਾਓ ਘਟਾਓ, ਐਨ ਵਧੀਆ। ਚਲਾਈ ਸਿੰਟੂ, ਜਦੋਂ ਇਸ ਤਰ੍ਹਾਂ ਚਲੀ ਜਾਏਗੀ, ਉਹ ਖਾਦ ਗੇਰਦੀ ਜਾਈ ਜਾਏਗੀ। ਵੈਸੇ ਵੀਡੀਓ ਮੈਂ ਦੇਖਿਆ ਹੀ ਹੋਣਾ ਅੱਜ ਕੱਲ੍ਹ ਲੋਕਾਂ ਨੇ ਤਕਰੀਬਨ, ਇੰਸਟਾਗ੍ਰਾਮ, ਯੂਟਿਊਬ ਪਰ ਵੀਡੀਓ ਆਵਾਂ ਹੀ ਹੈ ਇਸਕੀ। ठीक है, चलाने में तो आसान है, है ना?
आसान है।
ठीक है, खिलौने का खिलौना, ਕੰਮ का ਕੰਮ। चलो अंदर खड़ा दे इसਨੂੰ। टायर इसका बिना हवा ते है, है ना? हाँ। किणमिण किणी जी पै हो रही है भाई। फिर ट्राली गिराई भाई बाहर भी मिट्टी की ਆਪਾਂ ਨੇ। ਟਰਾਲੀ ਦੋ ਕਰਾਈਆਂ ਅੰਦਰ, ਰੇਤੇ ਜੇਗੀਆਂ, ਮਿੱਟੀ ਹੈ ਮਤਲਬ ਰੇਤਾ ਟਾਈਪ। ਥੋੜੀ ਥੋੜੀ ਕਰ ਦੀ ਬੰਦਿਆਂ ਨੇ ਆਪਣੇ ਨੇ ਸੈੱਟ। ਇਹ ਵੀ ਇਸਕਾ ਸੂਤ ਲਾ ਕੇ ਲੇਵਲ ਹੋ ਜਾਏਗਾ, ਹੈ ਨਾ?
उधर नहीं पौधा जाते हैं।
ਕੋਈ ਨਹੀਂ, ਕੋਈ ਨਹੀਂ। ਉਰਾਂ ਤੇ ਨਾ ਇਹ ਪਰਾਂ ਨੂੰ ਢਾਲ ਕਰਦੇ ਵਗ ਜਾਏਂਗੇ, ਪਾਣੀ ਕੇ ਉਧਰ ਨੂੰ ਰੇਵ ਹੋ ਜਾਏਗਾ। ਬਹੁਤ ਉਚਾਈ ਹੋ ਗਈ ਐਨ। ਲਪਾਈ ਲਪੂਈ ਹੋ ਜਾਏਗੀ ਇਸਕੀ ਐਨ ਸਾਈਡਾਂ ਵਾ ਸਾਰਾ, ਹਨਾ? ਹੋਰ ਤਾਂ ਠੀਕ ਹੈ, ਠੀਕ ਹੈ ਅੰਕਲ। ਕਿਤਨਾ ਸਿੰਟੂ, ਠੀਕ ਹੈ? ਹੈ ਨਾ?
ठीक है।
ਲੱਗ ਗਿਆ ਜੀ।
लगेगा।
हाँ।
कहीं काम करेंगे फिर जी लगाएंगे, फिर ना लगेंगे। वैसे आया गया फिर जी।
ਲੱਗ ਗਿਆ। ਤਾਰਾਂ ਤਾਰਾਂ ਚੋ ਲਏ ਕਿ ਨਾ?
हाँ।
ਤਾਂ ਮੈਂ ਇਸਕਾ ਤਾਰ ਕੱਢ ਲਿਆ ਕਿ ਨਾ?
क्या? नहीं, अभी नहीं
हाँ, ਉਹ ਦੂਆ ਬੰਦਾ ਕੱਢਾ ਹੈ। हाँ। ਚਲ ਠੀਕ ਹੈ, ਬੰਦਾ ਉਹ ਵੀ ਕੰਮ ਕਰਨੇ ਵਾਲਾ ਬੰਦਾ। ਚੱਲ ਵਧੀਆ, ਰਲ ਮਿਲ ਕੇ ਕਰ ਲਿਆ ਕਰੋ, ਹੈਨਾ। ਉਰੇ ਬਣਾਏਂਗੇ ਬਾਈ ਆਪਾਂ ਰੈਕ ਇੱਕ, ਆਪਣਾ ਸਮਾਨ ਸਮੂਨ ਰੱਖਣੇ ਨੂੰ, ਚਾਬੀਆਂ ਚੁੱਬੀਆਂ, ਇਸ ਤਰ੍ਹਾਂ ਸਿਸਟਮ। ਉਰੇ ਬਣੇਗਾ ਰੈਕ। ਪਹਿਲਾਂ ਉਹ ਪਿੱਛੇ ਬਣਿਆ ਵਾ ਆਪਣਾ, ਇਹ ਆਪਾਂ ਉਰਾ ਲਿਆਏਂਗੇ ਮੂਹਰੇ। ਪਰਸੋਂ ਨੂੰ ਆਵੇਂਗੇ ਬਾਈ ਆਪਣੇ ਲੇਬਰ ਵਾਲੇ ਸ਼ਨੀਵਾਰ ਨੂੰ, ਜਿਹੜੇ ਲਾਏਂਗੇ ਲੌਕ ਟਾਇਲ। ਲਿਓ ਬਈ, ਵੀਰਵਾਰ ਤਾਂ ਅੱਜ ਆਏ ਤੇ ਆਪਾਂ ਬਾਬੇ ਪੀਰ ਪਾ ਹਾਜ਼ਰੀ ਲਵਾਉਣ। ਮੰਮੀ, ਰਹਿਮਤ, ਮੈਂ ਤਿੰਨੇ ਜਣੇ ਆਏ ਤੇ ਗੱਡੀ ਲੈ ਕੇ। ਹੋਰ ਰਹਿਮਤ, ਕਿਵੇਂ ਹੈ? ਉਹ ਖਰਿਆ ਕਾਕਾ। ਚਲੋ ਬਾਈ, ਮੱਕੀ ਆਪਣੀ ਦੇਖੋ, ਜੰਮ ਗਈ ਮੱਕੀ। ਮੱਕੀ ਲੱਗ ਗਈ ਬਾਈ ਚਮਕਣ, ਜੰਮ ਆਈ ਮੱਕੀ। ਇਹ ਦੇਖੋ। ਐਨ ਬੜੀ ਸੋਹਣੀ ਜਰਮੀਨੇਸ਼ਨ ਹੋਈ ਹੈ ਮੱਕੀ ਦੀ। ਚਲਾਂ ਬਾਈ ਘਰਾਂ ਨੂੰ। ਖੜਾਵਾਂ ਬਾਈ ਅੰਦਰ ਇਸ ਨੂੰ। ਮੌਸਮ ਜਦ ਸਾਫ਼ ਹੋਇਆ ਤੇ ਫਿਰ ਖਾਦ ਪਾਏਂਗੇ ਮੱਕੀ ਮਾ, ਫਿਰ ਦਿਖਾਵੇਂਗੇ ਤੁਹਾਨੂੰ ਚੱਲਦੀ ਮਸ਼ੀਨ ਆਪਣੀ ਨਵੀਂ। ਠੀਕ ਹੈ ਜੀ, ਅੱਜ ਕੀ ਵੀਡੀਓ ਆਪਣੀ ਇੰਨੀ ਕੁ ਤੀ। ਧੰਨਵਾਦ ਬਾਈ ਵੀਡੀਓ ਦੇਖਣੇ ਵਾਸਤੇ ਸਾਰਿਆਂ ਦਾ। ਮਿਲਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।